ਸੋਨੇ ਦੇ ਰੂਪ ਦੇ ਵਿੱਚ ਤਿਆਰ ਕੀਤਾ ਗਿਆ ਜਿਹੜਾ ਸਮਾਨ ਦੀ ਉਹਦੀ ਆਪਾਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਕਿੰਨਾ ਖੂਬਸੂਰਤ ਜਿਹੜਾ ਲੇਡੀਜ਼ ਵਾਸਤੇ ਜਿਹੜਾ ਆ। ਅੱਜ ਕੱਲ੍ਹ ਜੇਕਰ ਸੋਨੇ ਦੀ ਗੱਲ ਕਰੀਏ ਤਾਂ ਇੱਕ ਮਿੰਟ ਨਹੀਂ ਲੱਗਦਾ, ਜਿਹੜੇ ਚੋਰ ਆ ਜਿਹੜੇ ਖੋਹ ਕੇ ਦੌੜ ਜਾਂਦੇ ਆ, ਪਰ ਇਹ ਜਿਹੜਾ ਸਮਾਨ ਆ ਜਿਹੜਾ ਖੋਹ ਕੇ ਦੌੜਦੀ ਜਾਣਗੇ ਤਾਂ 50, 100, 200 ਦਾ ਨੁਕਸਾਨ ਜਿਹੜਾ ਹੋ ਸਕਦਾ। ਦੇਖੋ ਕਿੰਨਾ ਖੂਬਸੂਰਤ ਕੜਾ ਜਿਹੜਾ ਕੋਈ ਕਹਿ ਨਹੀਂ ਸਕਦਾ ਕਿ ਮੰਨ ਲਓ ਜਿਹੜਾ ਰੈਡੀਮੇਡ ਆ, ਸੇਮ ਸੋਨੇ ਵਰਗਾ ਜਿਹੜਾ ਤਿਆਰ ਕੀਤਾ ਗਿਆ, ਤਿਆਰ ਸੋਨੇ ਵਾਂਗੂ ਤਿਆਰ ਆ। ਸੋ ਬਾਈ ਸਾਹਿਬ, ਜਿਹੜਾ ਇਹ ਸੋਨੇ ਵਾਂਗੂ ਤਿਆਰ ਕੀਤਾ ਗਿਆ, ਕਿ ਕਿੰਨੇ ਕਿੰਨੇ ਤੋਂ ਪੀਸ ਸਟਾਰਟਿੰਗ ਹੈ ਜੀ?
ਇਹ 150 ਦੇ ਡੱਬੀ ਬਾਜ਼ਾਰ 'ਚ ਹੈਗੀ ਆਪਣੇ ਕੋਲ ਇੱਥੇ 100 ਰੁਪਏ ਦੀ, 150 ਦੀ, ਚਾਰ ਪੀਸ 200 ਦੀ, ਅਲੱਗ-ਅਲੱਗ ਰੇਟ ਹੈ ਜੀ।
ਤੇ ਜੇਕਰ ਅਸੀਂ ਹੁਣ ਗੱਲ ਕਰੀਏ ਤੇ ਜਿਹੜੇ ਦੋ ਪੀਸ ਹੈ, ਇਹ ਕਿੰਨੇ ਦੇ?
150 ਰੁਪਏ ਦੇ ਜੀ, ਚਾਰ ਪੀਸ ਵਾਲੇ, ਛੇ ਪੀਸ।
150 ਰੁਪਏ ਦੇ ਵਿੱਚ ਦੋ ਪੀਸ ਤੁਸੀਂ ਖਰੀਦ ਸਕਦੇ ਹੋ। ਕਿੰਨਾ ਖੂਬਸੂਰਤ ਜਿਹੜਾ ਆ, ਇਹਦਾ ਕੋਈ ਗਾਰੰਟੀ ਵਗੈਰਾ ਦੀ ਹੁੰਦੀ ਹੈ?
ਇਹ ਪਿੱਤਲ ਦਾ ਮਾਲ ਹੈ ਜੀ, ਇਹ 2 ਸਾਲ ਕਿੱਥੇ ਨਹੀਂ ਜਾਣੇ।
ਅੱਛਾ, 2 ਸਾਲ। ਜੇਕਰ ਅਸੀਂ ਹੁਣ ਚੋਰਾਂ ਦੀ ਗੱਲ ਕਰੀਏ, ਜਿਹੜੇ ਚੋਰ ਹੁੰਦੇ ਜਾਂ ਜਿਹੜੇ ਆਪਾਂ ਕਹਿ ਸਕਦੇ ਸੋਨੇ ਦੇ ਜਿਹੜੇ ਲਾ ਕੇ ਪਾ ਕੇ ਜਾਂਦੇ ਆ, ਲੇਡੀਜ਼ ਪਾ ਕੇ ਜਾਂਦੇ ਆ ਜਾਂ ਮਗਰੋਂ ਧੂਹ ਕੇ ਲੈ ਜਾਂਦੇ ਆ ਜਾਂ ਖਿੱਚ ਕੇ ਲੈ ਜਾਂਦੇ ਆ, ਐਕਸੀਡੈਂਟ ਵਗੈਰਾ ਦੀ ਹੁੰਦਾ, ਪਰ ਇਹਦਾ ਕੋਈ ਇੱਦਾਂ ਦਾ ਕੋਈ ਚਾਂਸ ਹੀ ਨਹੀਂ, ਜਿੱਦਾਂ ਮਰਜ਼ੀ ਖੋਹ ਕੇ ਲੈ ਜਾਂਦੇ।
ਲੇਕਿਨ ਜੀ ਉਹਨਾਂ ਨੂੰ ਕੀ ਪਤਾ ਲੱਗਣਾ ਕਿ ਉਹਨਾਂ ਨੇ ਸੋਨਾ ਪਾਇਆ ਹੈ, ਤੇ ਜਦੋਂ ਚੋਰ ਲੈ ਜਾਊਗਾ ਉਸ ਤੋਂ ਬਾਅਦ ਪਤਾ ਲੱਗੇਗਾ ਜੀ ਕੀ ਹੋ ਰਿਹਾ ਵਾ।
<laughs> ਲਗਾਤਾਰ ਆਪਾਂ ਗੱਲਬਾਤ ਕਰਦੇ ਹਾਂ ਕਿ ਚੋਰਾਂ ਵਾਸਤੇ ਦੀ ਜਿਹੜਾ ਆ ਸੋਨਾ ਜੇਕਰ ਖੋਹ ਕੇ ਦੌੜ ਸਕਦੇ ਆ ਤੇ ਪਰ ਉਹ ਜਿਹੜਾ 3-4 ਲੱਖ ਰੁਪਏ ਦਾ ਨੁਕਸਾਨ ਜਿਹੜਾ ਬਚ ਸਕਦਾ, ਤੁਸੀਂ ਜਿਹੜਾ 150 ਰੁਪਏ 'ਚ ਜਿਹੜਾ ਖਰੀਦ ਸਕਦੇ ਹੋ। ਸਟਾਰਟਿੰਗ ਕਿੰਨੇ ਤੋਂ ਜੀ?
150 ਤੋਂ।
150 ਤੋਂ ਸਟਾਰਟਿੰਗ ਕਿੰਨੇ ਤੱਕ ਆ ਜੀ?
150, 200।
ਇਹ 200 ਰੁਪਏ ਵਾਲਾ ਕਿਹੜਾ ਪੀਸ ਹੈ?
ਛੇ ਪੀਸਾਂ ਦਾ ਸੈੱਟ ਹੈ ਜੀ ਇਹ। ਇਹ 'ਚ ਦੋ ਚੂੜੀਆਂ।
ਇਹ ਕਿੰਨੇ ਦਾ ਪੀਸ?
ਚਾਰ ਚੂੜੀਆਂ ਦੋ, ਇਹ 200 ਦਾ ਜੀ।
ਸੋ 200 ਰੁਪਏ ਦੇ ਵਿੱਚ ਕਿੰਨਾ ਖੂਬਸੂਰਤ ਪੀਸ ਤਿਆਰ ਕੀਤਾ ਗਿਆ, ਦੇਖੋ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਐਨ ਪੂਰੀ ਤਰ੍ਹਾਂ ਸਜਾ ਦੂੰਗਾ ਕਿ ਘਰ ਵਾਲਾ ਪਛਾਣ ਵੀ ਨਹੀਂ ਸਕਦਾ ਕਿ ਤੂੰ ਨਕਲੀ ਪਾਇਆ ਜਾਂ ਅਸਲੀ ਪਾਇਆ। ਸੋ ਦਰਸ਼ਕਾਂ ਨੂੰ ਦੱਸ ਦਈਏ ਕਿ ਚੈਨ ਦੀ ਗੱਲਬਾਤ ਕਰੀਏ ਕਿ ਕਾਫੀ ਜਿਹੜੇ ਚੋਰ ਆ ਪਿੱਛੇ ਖੋਹ ਕੇ ਚੈਨਾਂ ਦੌੜ ਜਾਂਦੇ ਆ, ਪਰ ਇਹ ਚੈਨ ਜਿਹੜੀ ਇੱਦਾਂ ਲੱਗਦੀ ਜਿੱਦਾਂ ਪੂਰੀ ਸੋਨੇ ਦੀ ਹੁੰਦੀ ਨਾ।
ਬਿਲਕੁਲ ਜੀ ਬਿਲਕੁਲ, ਇਹ ਤੇ ਚੋਰਾਂ ਨੇ ਬਾਅਦ ਚ ਮੱਥੇ ਤੇ ਹੱਥ ਮਾਰਨਾ ਜੀ।
ਇਹ ਕਿੰਨੇ ਦੀ ਚੈਨ ਹੈ?
50, 100 ਦੋ ਰੇਟ ਹੈ ਜੀ।
50 ਰੁਪਏ ਦੇ ਇੱਕ ਪੀਸ?
50 ਰੁਪਏ ਦਾ ਇੱਕ ਪੀਸ, 100 ਰੁਪਏ ਵਾਲਾ ਵੀ ਵਿੱਚ ਹੈਗਾ ਜੀ।
50 ਰੁਪਏ ਤੇ 100 ਰੁਪਏ ਦੇ ਵਿੱਚ ਦੋ ਪੀਸ ਜਿਹੜੇ ਆ ਖਰੀਦ ਸਕਦੇ ਹੋ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਿੰਨਾ ਖੂਬਸੂਰਤ ਜਿਹੜੇ ਆ ਕੜੇ ਵਗੈਰਾ ਜਾਂ ਟੋਪਸ ਵਗੈਰਾ ਦੀ ਜਿਹੜੇ ਬਣਾਏ ਹੋਏ ਆ ਜਿਹੜੇ।
100, 150, 50, 100, 150, 200 ਦੀ ਸੇਲ ਹੈ ਜੀ।
ਸੋ ਦਰਸ਼ਕਾਂ ਨੂੰ ਦੱਸ ਦਈਏ ਕਿ 50 ਰੁਪਏ ਤੋਂ ਜਿਹੜਾ ਸਟਾਰਟਿੰਗ ਸਮਾਨ ਆ ਤੇਰਾ 200 ਤੱਕ ਲਾਸਟ।
ਲਾਸਟ ਹੈ ਜੀ।
ਸੋ ਆਪਾਂ ਹੁਣ ਹਾਰ ਦੀ ਗੱਲ ਕਰੀਏ, ਜਿਹੜਾ ਆਹ ਹਾਰ ਜਿਹੜਾ ਆ, ਇਹਦੀ ਕੀ ਪ੍ਰਾਈਜ਼ ਕੀ ਹੈ ਬਾਈ ਸਾਹਿਬ ਇਹਦਾ?
ਇਹ ਜਿਤਨੇ ਵੀ ਸੈੱਟ ਹੈ 200 ਦੇ ਆ ਸਾਰੇ।
ਸੋ 200 ਰੁਪਏ ਦੇ ਵਿੱਚ ਜਿਹੜਾ ਤੁਸੀਂ ਹਰ ਹਾਰ ਜਿਹੜਾ ਖਰੀਦ ਸਕਦੇ ਹੋ। ਵਿਆਹ ਸ਼ਾਦੀ ਦੇ ਵਿੱਚ ਬੇਫਿਕਰ ਹੋ ਕੇ ਤੁਸੀਂ ਘੁੰਮ ਸਕਦੇ ਹੋ, ਤੁਹਾਨੂੰ ਪੂਰਾ ਖੂਬਸੂਰਤ ਬਣਾ ਦੇਗਾ, ਤੁਹਾਨੂੰ ਪਛਾਣ ਵੀ ਨਹੀਂ ਸਕਦਾ ਕਿ ਇਹ ਹਾਰ ਤੁਸੀਂ ਨਕਲੀ ਪਾਇਆ ਜਾਂ ਫਿਰ ਅਸਲੀ ਪਾਇਆ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੇ ਲਗਾਤਾਰ ਜਿਹੜਾ ਮੇਲੇ 'ਚ ਲੋਕ ਖੂਬ ਆਨੰਦ ਲੈ ਰਹੇ। ਉੱਥੇ ਆਪਾਂ ਗੱਲਬਾਤ ਕਰਾਂਗੇ, ਬੰਗਾਂ ਵਗੈਰਾ ਦੀ ਗੱਲਬਾਤ ਕਰਾਂਗੇ। ਦੇਖੋ ਕਿੰਨੀਆਂ ਖੂਬਸੂਰਤ ਜਿਹੜੀਆਂ ਬੰਗਾਂ ਤਿਆਰ ਕੀਤੀਆਂ ਗਈਆਂ ਲਗਾਤਾਰ। ਇਹ ਬਾਈ ਸਾਹਿਬ, ਇਹ ਕਿੰਨੇ ਦੀਆਂ ਪੀਸ ਹੈ?
100 ਰੁਪਏ ਦਾ ਜੀ।
ਸੋ 100 ਰੁਪਏ ਦੇ ਵਿੱਚ ਜਿਹੜਾ ਪੀਸ ਇਹ ਤਿਆਰ ਕੀਤੇ ਗਏ ਆ, ਕਿੰਨੇ ਖੂਬਸੂਰਤ ਪੀਸ ਆ। ਹਰ ਤਰ੍ਹਾਂ ਦਾ ਪੀਸ ਤੁਸੀਂ ਖਰੀਦ ਸਕਦੇ ਹੋ। ਭਾਈ ਸਾਹਿਬ, ਕੀ ਕੀ ਰੇਟ ਆ ਇਹਦੇ ਟੋਟਲ?
ਸਾਰੇ ਦਾ 100 ਰੁਪਏ ਦਾ ਰੇਟ ਹੈ ਜੀ।
100 ਰੁਪਏ ਦੇ ਵਿੱਚ ਸਟਾਰਟਿੰਗ ਕਿੰਨੇ ਤੋਂ ਹੁੰਦਾ?
100 ਰੁਪਏ ਦਾ।
100 ਰੁਪਏ ਦੇ ਵਿੱਚ ਜਿਹੜਾ ਆਹ ਘੁੰਗਰੂਆਂ ਵਾਲਾ?
ਇਹ 150 ਰੁਪਏ ਦਾ ਉੱਪਰ ਹੈ ਜੀ।
ਤੇ ਦੱਸ ਦਈਏ ਕਿ ਦਰਸ਼ਕਾਂ ਨੂੰ ਕਿ 150 ਰੁਪਏ ਦੇ ਜਿਹੜੇ ਪੀਸ ਜਿਹੜੇ ਆ ਖਰੀਦ ਸਕਦੇ ਹੋ। ਹੋਰ ਦੀ ਆਪਾਂ ਗੱਲਬਾਤ ਕਰਾਂਗੇ। ਤੇ ਆਹ ਜਿਹੜੀ ਆਈਟਮਾਂ ਕਿੰਨੇ ਤੱਕ ਤਿਆਰ ਆ ਜਿਹੜੀ?
100 ਰੁਪਏ ਜੀ, 100 ਰੁਪਏ, 100 ਰੁਪਏ।
ਸੋ 100 ਰੁਪਏ ਦੇ ਵਿੱਚ ਲਗਾਤਾਰ ਤੁਸੀਂ ਸਮਾਨ ਜਿਹੜਾ ਖਰੀਦ ਸਕਦੇ ਹੋ। ਕਿੰਨੇ ਖੂਬਸੂਰਤ ਤੁਸੀਂ ਵਿਆਹ ਸ਼ਾਦੀਆਂ ਦੇ ਵਿੱਚ ਬਣ ਕੇ ਜਾ ਸਕਦੇ ਹੋ। ਅੱਜ ਹੀ ਤੁਸੀਂ ਵਿਜ਼ਿਟ ਕਰੋ। ਸਮਾਨ ਜਿਹੜਾ 100 ਰੁਪਏ ਤੋਂ ਸਟਾਰਟਿੰਗ ਜਿਹੜਾ ਹੋ ਚੁੱਕਿਆ। ਸੁਨਹਿਰੀ ਮੌਕੇ ਦਾ ਲਾਭ ਲਓ। ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.